ਸ਼ਤਰਾਣੇ ਤੋਂ ਗਲਾੜ ਤੱਕ।
ਪਰ ਪਿੰਡ ਦਾ ਪਰ ਪਿੰਡ ਪਰ ਘਰ ਦਾ ਜੀ ਦੋ ਦੋ ਸੌ ਰੁਪਿਆ ਏਕੜ ਦਾ ਅਸੀਂ ਇਕੱਠਾ ਕਰਕੇ ਲਾ ਰਹੇ ਹਾਂ ਜੀ।
ਅੱਛਾ ਜੀ, ਸ਼ਤਰਾਣੇ ਤੋਂ
ਉਹ ਬੇ ਸਤਰਾਣੇ ਤੋਂ ਗਲਾੜ ਤੱਕ ghaggar ਬਹੁਤ ਵੱਡੇ ਵੱਡੇ ਪਾੜ ਪਏ ਹੋਏ ਨੇ, ਉਹ ਪਰ ਏਕੜ ਅਸੀਂ ਦੋ ਦੋ ਸੌ ਰੁਪਿਆ ਇਕੱਠਾ ਕਰਕੇ ਲਾ ਰਹੇ ਹਾਂ।
ਗਲਾੜ ਤੱਕ। ਹੂੰ
ਸਾਡੀ ਬੇਨਤੀ ਹੈ ਕਿ ਵੀ ਸਰਕਾਰ ਵੱਲੋਂ ਥੋੜਾ ਬਹੁਤਾ ਜੋ ਵੀ ਬਣਦਾ।
ਨਹੀਂ, ਥੋੜਾ ਬਹੁਤਾ ਕਿਉਂ, ਸਾਰਾ ਸਰਕਾਰ ਦੇਊ।
ਸਰ ਸਰ ਟਾਈਮ ਆ ਹੁਣ ਅਗਲੀ ਇਸੇ ਪੰਦਰਾਂ ਤਰੀਕ ਨੂੰ ਪਾਣੀ ਆ ਜਾਊਗਾ ਜੀ।
ਨਹੀਂ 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 ਨਹੀਂ
ਜੇ ghaggar ਦਾ ਹੁਣ ਨਾ ਉਹਦਾ ਹੱਲ ਹੋਇਆ ਸਰ, ਨਹੀਂ ਨਹੀਂ ਅਸੀਂ ਸਰ ਇੱਕ ਮਹੀਨੇ ਤੋਂ ਲੱਗੇ ਹੋਏ ਹਾਂ ਜੀ
ਤੇ ਮੈਂ ਕਾਹਦੇ ਵਾਸਤੇ ਆਇਆ? ਮੈਂ ਇਹੀ ਕਹਿਣ ਆਇਆ ਤੈਨੂੰ, ਮੇਰੀ ਗੱਲ ਤਾਂ ਸੁਣ, ਆਹੀ ਚੀਜ਼ ਲਿਖ ਕੇ ਦੇ ਦਿਓ।
ਸਰ।
ਮੈਂ ਤੁਹਾਡੇ ਪਿੰਡ ਦਾ ਇੱਕ ਪੈਸਾ ਵੀ ਕਿਉਂ ਲੱਗੇ ਬਈ, ਲੋਕ ਕਿਉਂ ਇਕੱਠੇ ਕਰਨ?
ਸਰ ਅਸੀਂ ਅਸੀਂ ਮੇਰੇ ਪਿੰਡੋਂ ਡੇਢ ਲੱਖ ਰੁਪਏ ਇਕੱਠਾ ਕਰ ਲਿਆ ਜੀ। ਹੋਤੀਪੁਰ ਸਰਪੰਚ ਬੈਠਾ, ਉਹਨੇ ਢਾਈ ਲੱਖ ਰੁਪਏ ਇਕੱਠਾ ਕਰ ਲਿਆ ਜੀ। ਸਤਰਾਣੇ ਤੋਂ ਚਾਰ ਲੱਖ ਰੁਪਏ ਇਕੱਠਾ ਕਰ ਲਿਆ ਜੀ।
ਹਾਂਜੀ,
ਨਹੀਂ ਨਹੀਂ, ਨਵਾਂ ਗਾਉਂ ਤੋਂ ਡੇਢ ਲੱਖ ਜੀ।
ਨਹੀਂ ਨਹੀਂ, ਇੱਕ ਮਿੰਟ,
ਹਾਂਜੀ
ਤੁਸੀਂ ਆਪ ਕਿਹਾ ਕਿ ਅਸੀਂ ਪਾਵਾਂਗੇ?
ਹਾਂਜੀ
ਤੁਸੀਂ ਆਪ ਇਹ ਫੈਸਲਾ ਕੀਤਾ ਕਿ ਮਿੱਟੀ ਅਸੀਂ ਪਾਵਾਂਗੇ?
ਸਰ, ਸਾਰੇ ਪਿੰਡਾਂ ਦੇ ਜਿਹੜੀ ਕਿਸਾਨ ਯੂਨੀਅਨ ਤੇ ਪਿੰਡਾਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਹੁਣ ਦੇਖਿਆ ਵੀ ਇੱਕ ਤਾਂ ਮਹੀਨਾ ਰਹਿ ਗਿਆ ਜੀ, ਇਸ ਤੋਂ ਬਾਅਦ ਕੋਈ ਹੱਲ ਨਹੀਂ ਦਿਸਿਆ ਜੀ। ਫਿਰ ਅਸੀਂ
ਮੈਂ ਕਿਹਾ ਜੀ ਸਰਕਾਰਾਂ ਵਾਸਤੇ ਮਹੀਨਾ ਬਹੁਤ ਜ਼ਿਆਦਾ ਹੁੰਦਾ ਹੈ।
ਸਰ
ਤੁਸੀਂ
ਹਾਂਜੀ ਹਾਂਜੀ ਸਰ ਸਮਾਂ ਸਮਾਂ ਥੋੜਾ ਰਹਿ ਗਿਆ ਜੀ
ਤੁਸੀਂ ਮੇਰੀ ਗੱਲ ਤਾਂ ਸੁਣੋ
ਸਰ।
ਬਾਈ ਜੀ, ਕੀ ਨਾਮ ਕੀ ਹੈ?
ਕੁਲਵੰਤ ਸਿੰਘ ਜੀ, ਨਵਾਂ ਗਾਉਂ ਪਿੰਡ ਹੈ ਜੀ।
ਕੁਲਵੰਤ, ਨੰਬਰ, ਫੋਨ ਨੰਬਰ ਦੇ ਦੇ, ਫੋਨ ਨੰਬਰ ਦੇ ਦੇ।
ਹਾਂਜੀ ਸਰ, ਪ੍ਰਸ਼ਾਸਨ ਦੇ ਪ੍ਰਸ਼ਾਸਨ ਹੈ ਜੀ ਬਹੁਤ ਵਧੀਆ, ਸਾਡੇ ਡੀ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ ਆ ਜੀ। ਸਾਡੇ ਐਸਡੀਐਮ ਸਾਹਿਬ, ਸਾਡੇ ਪਿਛਲੀ ਵਾਰੀ ਰਣਜੀਤ ਸੇਖੋਂ ਸੀ ਐਸਡੀਐਮ ਸਾਹਿਬ, ਡੀਡੀਪੀਓ ਸਾਹਿਬ, ਸਾਡੇ ਪ੍ਰਸ਼ਾਸਨ ਬਹੁਤ ਵਧੀਆ ਜੀ।
ਭਾਈ ਤੁਸੀਂ ਛੱਡ ਦਿਓ। ਮੈਂ ਕਿਹਾ ਜੀ ਸਾਰਾ ਕੁਝ ਵਧੀਆ ਕਰਾਂਗੇ, ਫੋਨ ਨੰਬਰ ਫੋਨ ਨੰਬਰ ਦੇ ਦਿਓ।
ਪ੍ਰਸ਼ਾਸਨ ਹਾਂਜੀ
ਦੋ ਸੌ ਰੁਪਇਆ ਵੀ ਕਿਉਂ ਇਕੱਠਾ ਕਰਨਾ ਪੈ ਰਿਹਾ? ਸਰਕਾਰ ਕਰੂਗੀ।
ਸਰ, ਦੇਖੋ ਜੇ ਤੁਹਾਡੀ ਆਗਿਆ ਹੋਏਗੀ, ਅੱਜ ਅਸੀਂ ਕਹਿ ਦਿੰਦੇ ਆ ਵੀ ਸਰਕਾਰ ਸਭ ਕੁਝ ਕਰੇਗੀ, ਅਸੀਂ ਆਪਣੀ ਸਾਰੀ ਮੀਟਿੰਗ ਅਸੀਂ ਬੁਲਾ ਲੈਂਦੇ ਆ ਜਿੰਨੇ ਵੀ।
ਨਹੀਂ, ਆ ਜਿਹੜਾ ਮੈਂ ਬੋਲ ਰਿਹਾ ਸਾਰਾ ਮੀਡੀਆ ਜਾ ਰਿਹਾ ਹੈ। ਇਹ ਮੈਂ ਪਤਾ ਕੀ ਹੈ, ਕੁਝ ਵੀ ਬੋਲਤਾ ਸਾਰਾ ਮੀਡੀਆ ਜਾ ਰਿਹਾ ਹੈ।
ਬਿਲਕੁਲ ਜੀ ਬਿਲਕੁਲ,
ਕੋਈ ਤੁਹਾਨੂੰ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ, ਇਹ ਫਰਜ਼ ਸਰਕਾਰ ਦਾ ਹੈ। ਅਸੀਂ ਤੁਹਾਡੇ ਤੋਂ ਟੈਕਸਾਂ ਦੇ ਰੂਪ 'ਚ ਪੈਸੇ ਲੈ ਚੁੱਕੇ ਹਾਂ ਪਹਿਲਾਂ, ਡੀਜ਼ਲ ਤੇ ਪੈਟਰੋਲ ਤੇ, ਚਾਹੇ ਤੁਸੀਂ ਸਿੱਖਾਂ ਵਾਲੀ ਡੱਬੀ ਖਰੀਦਦੇ ਹੋ ਤਾਂ ਵੀ ਅਸੀਂ, ਠੀਕ ਹੈ ਨਾ?
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਨੰਬਰ ਪਰ ਜ਼ਰੂਰ ਦੇ ਦਿਓ ਤਾਂ ਕਿ ਕੋਈ ਹੋਰ ਪਿੰਡਾਂ ਦੀ ਇਦਾਂ ਦੀ ਦਿੱਕਤ ਨਾ ਹੋਵੇ, ਠੀਕ ਹੈ ਨਾ? ਸੋ ਹੁਣ ਮੈਂ ਅਗਲੀ ਗੱਲ ਤੇ ਆਵਾਂ। ਬੈਠ ਜਾਓ, ਆਰਾਮ ਨਾਲ ਬੈਠ ਜਾਓ।
ਹੁਣ ਆ ਜਾਂਦੇ ਆਪਾਂ, ਚਲੋ ਇਹ ਤੁਸੀਂ ਸਾਡੇ ਨਾਲ ਐਸਡੀਐਮ ਸਾਹਿਬ ਨੂੰ ਕਹਿ ਦਿਓ ਸੰਪਰਕ ਆ, ਕੁਲਵੰਤ ਨੰਬਰ ਲਿਖਾ ਕੇ ਜੀ, ਠੀਕ ਹੈ ਨਾ, ਨੰਬਰ ਲਿਖ ਲਓ। ਕੋਈ ਕਿਸੇ ਪਿੰਡ ਚੋਂ ਢਾਲ ਇਕੱਠੀ ਕਰਨ ਦੀ ਲੋੜ ਨਹੀਂ ਵੀ ਅਸੀਂ ਦੋ ਸੌ ਰੁਪਇਆ ਕਿੱਲੇ ਦਾ ਇਕੱਠਾ ਕਰਕੇ ਅਸੀਂ ਬੰਨ ਬਣਾ ਰਹੇ ਹਾਂ, ਤੁਸੀਂ ਸਾਨੂੰ ਦੱਸੋ। ਸਰਕਾਰ ਕੋਲੇ ਹੜ੍ਹਾਂ ਨਾਲ ਸੰਬੰਧਿਤ ਬਹੁਤ ਵੱਡੇ ਵੱਡੇ ਫੰਡ ਹੁੰਦੇ ਨੇ, ਜੇ ਦੱਸੋਗੇ ਨਹੀਂ ਸਾਨੂੰ ਪਤਾ ਨਹੀਂ ਲੱਗਣਾ। ਹੁਣ ਜੇ ਆਪਾਂ ਡਾਕਟਰ ਦੇ ਚਲੇ ਜਾਈਏ, ਉਹਨੂੰ ਦੱਸੀ ਨਾ ਕੁਛ, ਇਲਾਜ ਕਿਵੇਂ ਕਰੂਗਾ? ਆ ਤੁਸੀਂ ਕੁਲਵੰਤ ਨੇ ਦੱਸਤਾ, ਉਹ ਮੁੰਡੇ ਨੇ ਦੱਸਤਾ, ਇਹਦਾ ਇਲਾਜ ਅਸੀਂ ਕਰਾਂਗੇ, ਸਾਡਾ ਫਰਜ਼ ਹੈ। ਮੈਂ ਇਸੇ ਕੰਮ ਵਾਸਤੇ ਤਾਂ ਆਇਆ ਕਿ ਆਪਾਂ ਲੋਕਾਂ ਨਾਲ ਗੱਲ ਸੁਣੀਏ, ਨਹੀਂ ਤਾਂ ਇਹ ਕਿਹੜਾ ਕੋਈ ਪ੍ਰੋਗਰਾਮ ਆਪਾਂ ਰੱਖਿਆ ਹੋਇਆ ਸੀ, ਤਾਂ ਇਹ ਸੀਗਾ ਕਿ ਤੁਸੀਂ ਆ ਜਿਓ। ਐਸੇ ਤਰ੍ਹਾਂ ਹੀ ਮਹੀਨੇ 'ਚ ਘੱਟੋ ਘੱਟ ਦੋ ਵਾਰ ਤੁਹਾਡੇ ਹਲਕੇ 'ਚ, ਤੇ ਜਦੋਂ ਮਰਜ਼ੀ ਤੁਸੀਂ ਡੀਸੀ ਆਫਿਸ ਜਾਓਗੇ, ਐਦਾਂ ਹੀ ਸਰਕਾਰ ਤੁਹਾਡੇ ਕੋਲੇ ਆਇਆ ਕਰੂਗੀ। ਤੁਸੀਂ ਆਪਣੀਆਂ ਜੈਨੂਅਨ ਮੰਗਾਂ ਦੱਸੋ, ਨਾਲ ਦੀ ਨਾਲ ਉਹਨਾਂ ਦੇ ਹੱਲ ਹੋਣਗੇ। ਕੋਈ ਕਿਸੇ ਦੇ ਸਾਈਨ ਕਰਕੇ ਕੋਈ ਫਾਈਲ ਨਹੀਂ ਰੁਕਦੀ। ਮੈਂ ਹਰ ਰੋਜ਼ ਘੱਟੋ ਘੱਟ ਦੋ ਸੌ ਤੋਂ ਤਿੰਨ ਸੌ ਫਾਈਲਾਂ ਸਾਈਨ ਕਰਦਾ, ਤੇ ਮੈਂ ਕਿਹਾ ਯਾਰ ਪਹਿਲਾਂ ਕਿਵੇਂ ਕਰਦੇ ਸੀ? ਉਹ ਕਹਿੰਦੇ ਜੀ ਪਹਿਲਾਂ ਛੇ ਛੇ ਮਹੀਨੇ ਸਾਈਨ ਹੀ ਨਹੀਂ ਹੁੰਦੇ ਸੀ।